ਜੇ ਮਨਪ੍ਰੀਤ ਬਾਦਲ ਨੇ ਅੱਜ ਇਲੈਕਸ਼ਨ ਲੜਨਾ ਸੀਗਾ, ਇਦੋਂ ਪਹਿਲਾਂ ਹਰ ਇੱਕ ਪਿੰਡ ਦੇ ਵਿੱਚ ਸੌ ਸੌ ਕਮਰਾ ਗਰੀਬਾਂ ਨੂੰ ਪਵਾ ਦਿੰਦਾ।
ਵੇਖੋ ਜੀ, ਇਹ ਗੱਲ ਨਹੀਂ, ਮਨਪ੍ਰੀਤ ਸਿੰਘ ਬਾਦਲ ਨੂੰ ਜੋ ਜੁਆਇਨ ਕੀਤੇ ਬੀਜੇਪੀ ਬਹੁਤ ਘੱਟ ਟਾਈਮ ਹੋਇਆ। ਮੇਰੇ ਪਿੰਡ ਦੇ ਵਿੱਚ ਚਾਲੀ ਕਮਰੇ ਸੈਕਸ਼ਨ ਹੋਏ ਸੀ ਸੈਂਟਰ ਗਵਰਨਮੈਂਟ ਵੱਲੋਂ, ਤੇ ਕਾਂਗਰਸ ਸਰਕਾਰ ਸੀ, ਇਹਨਾਂ ਦੇ ਆਪ ਦੇ ਮੈਂਬਰ ਸਾਹਿਬ ਨੂੰ ਪੁੱਛ ਲਓ ਤੁਸੀਂ ਕਿੰਨੇ ਤਾਂ ਪਵਾਤੇ ਤੇ ਕਿੰਨੇ ਹਜੇ ਰਹਿੰਦੇ ਤੁਹਾਡੇ ਪਵਾਉਣ ਵਾਲੇ।
ਇਹ ਕਹਿੰਦੇ ਜੀ ਸਾਨੂੰ ਇੱਕ ਮੌਕਾ ਦਿਓ ਜੀ ਹੋਰ, ਵੀਹ ਸਾਲ ਤੁਸੀਂ ਇੱਥੇ ਗਿੱਦੜਬਾਹਾ ਦੇ ਵਿੱਚ ਹੀ ਰਹੇ ਜੀ, ਦੱਸੋ ਕੀ ਕੀਤਾ?
ਰਾਜੇ ਨੂੰ ਕਹੀਏ ਵੀ ਹਨਾ ਰਾਜੇ ਨੇ ਆਹ ਕਰਤਾ, ਰਾਜੇ ਨੇ ਨਹੀਂ ਕਰਿਆ, ਕਾਂਗਰਸ ਪਾਰਟੀ ਨੇ ਕਰਿਆ। ਜੇ ਮਨਪ੍ਰੀਤ ਕਾਂਗਰਸ ਪਾਰਟੀ 'ਚ ਸੀਗਾ ਤਾਂ ਇੱਥੋਂ ਐਮਐਲਏ ਆਪਣਾ ਮਨਪ੍ਰੀਤ ਆਪਣਾ ਰਾਜਾ ਵੜਿੰਗ ਸੀਗਾ। ਜੇਕਰ ਆਇਆ ਤਾਂ ਕਾਂਗਰਸ ਪਾਰਟੀ ਵੱਲੋਂ ਆਇਆ, ਮਨਪ੍ਰੀਤ ਨੇ ਕਿਹੜਾ ਘਰੋਂ ਦਿੱਤਾ ਜੇ ਖਜ਼ਾਨਾ ਮੰਤਰੀ ਸੀ ਤਾਂ।
ਜੀ ਵੋਟ ਤਾਂ ਪੈਣੀ ਆ ਬੰਦੇ ਨੂੰ, ਠੀਕ ਹੈ ਜੀ, ਜਿਹੜਾ ਬੰਦਾ ਵੀ ਉਸ ਹਿਸਾਬ ਨਾਲ। ਬਾਕੀ ਇਸ ਵਾਰ ਮੈਨੂੰ ਇੰਜ ਇੰਜ ਲੱਗ ਰਿਹਾ ਹੈ ਵੀ ਜੋ ਅਕਾਲੀ ਦਲ ਦੀ ਵੋਟ ਸੀਗੀ ਉਹ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲ ਲਈ ਜ਼ਿਆਦਾ ਆ ਰਹੀ ਹੈ, ਕਿਉਂਕਿ ਇਹ ਵੋਟ ਤਾਂ ਪੈਣੀ ਹੈ ਚਿਹਰੇ ਨੂੰ ਜੀ, ਠੀਕ ਹੈ ਜੀ। ਇਹ ਦੋਨੇ ਬੰਦੇ ਆ, ਮਨਪ੍ਰੀਤ ਬਾਦਲ ਜੀ ਹੈ, ਇਹਨਾਂ ਨੇ ਪਹਿਲਾਂ ਵੀਹ ਸਾਲ ਤੇ ਉਧਰ ਆਪਣੇ ਵੜਿੰਗ ਸਾਹਿਬ ਜੀ, ਉਹਨਾਂ ਦੀ ਧਰਮ ਪਤਨੀ ਉੱਠੀ ਹੈ ਜੀ, ਤੇ ਉਹ ਬਾਰਾਂ ਸਾਲ ਹੋ ਗਏ ਜੀ, ਠੀਕ ਹੈ ਜੀ। ਇਹਨਾਂ ਤੋਂ ਲੋਕਾਂ ਦਾ ਜਿਹੜਾ ਮਨ ਬਿਲਕੁਲ ਅੱਕ ਚੁੱਕਿਆ ਹੈ।
ਬਾਈ ਜੀ ਕਹਿ ਰਹੇ ਵੀ ਡਿੰਪੀ ਢਿੱਲੋਂ ਨੂੰ ਮੌਕਾ ਨਹੀਂ ਮਿਲਿਆ, ਹਲਕਾ ਇੰਚਾਰਜ ਡਿੰਪੀ ਢਿੱਲੋਂ ਰਿਹਾ। ਡਿੰਪੀ ਢਿੱਲੋਂ ਦੇ ਕਹਿਣ ਤੇ ਬਿਨਾਂ ਗਿੱਦੜਬਾਹੇ ਦੇ ਵਿੱਚ ਪੱਤਾ ਨਹੀਂ ਹਲਦਾ ਹੁੰਦਾ ਸੀ। ਉਹਨੇ ਭਾਵੇਂ ਇਹ ਨਹੀਂ ਹੁੰਦਾ ਕਿ ਇੱਕ ਐਮਐਲਏ ਬਣ ਗਿਆ, ਕਾਂ ਐਮਐਲਏ ਰਾਜਾ ਸੀਗਾ, ਰਾਜੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਐਮਐਲਏ ਬਣੇ ਨੂੰ, ਸਾਰਾ ਤਾਮਜਾਮ ਡਿੰਪੀ ਦੇ ਦਫ਼ਤਰੋਂ ਚੱਲਦਾ ਹੁੰਦਾ ਸੀਗਾ।
ਵੇਖੋ ਜਿਵੇਂ ਬਾਈ ਸਾਡੇ ਭਰਾ ਨੇ ਕਿਹਾ ਵੀ ਮਨਪ੍ਰੀਤ ਸਿੰਘ ਬਾਦਲ ਨੇ ਡਿਵੈਲਪਮੈਂਟ ਨਹੀਂ ਕੀਤੀ, ਬੀਜੇਪੀ ਦਾ ਇੱਥੋਂ ਨਾਮੋ ਨਿਸ਼ਾਨ ਨਹੀਂ ਸੀ ਜਦੋਂ ਪਹਿਲਾਂ, ਹੰਸਰਾਜ ਤੋਂ ਬਾਅਦ ਕੋਈ ਖੁੱਲਕ ਨਹੀਂ। ਹੁਣ ਇਹ ਆਪ ਦੀ ਆਪ ਕਹਿਣ ਲੱਗ ਗਏ ਯਾਰ ਕਿਸਾਨਾਂ ਨੂੰ ਮੋਟਰਾਂ ਦਿੱਤੀਆਂ, ਕਿਸਾਨੀ ਵੋਟ ਦਾ ਰੁਝਾਨ ਇੱਧਰ ਹੋ ਗਿਆ। ਹਰਦੀਪ ਸਿੰਘ ਡਿੰਪੀ ਢਿੱਲੋਂ ਤਾਂ ਪਹਿਲੇ ਕਹਿ ਚੁੱਕੇ ਸੀ ਜਿੱਦਣ ਪਾਰਟੀ ਛੱਡੀ ਵੀ ਅਕਾਲੀ ਦਲ ਦੀ ਵੋਟ ਹੀ ਸਾਰੀ ਮਨਪ੍ਰੀਤ ਨੂੰ ਜਾ ਰਹੀ, ਅਸੀਂ ਤਾਂ
ਉਹ ਕਹਿੰਦੇ ਮੇਰੇ ਨਾਲ ਖੜ ਗਏ ਸਾਰੇ।
ਇਹ ਤਾਂ ਜੀ ਆਉਣ ਵਾਲੇ ਰਿਜ਼ਲਟ ਦੱਸ ਦੂਗਾ।
ਜੇ ਅੱਜ ਮਨਪ੍ਰੀਤ ਇੱਥੇ ਇਲੈਕਸ਼ਨ ਲੜਦਾ ਹੈ, ਉਹ ਆਪਦਾ ਇੱਕ ਵੀ ਮੁੱਦਾ ਆ ਕੇ ਗਿਣਾਵੇ ਵੀ ਮੈਂ ਆਹ ਕੰਮ ਕੀਤਾ, ਮੈਂ ਪੀਪੀ ਪਾਰਟੀ ਸੀ ਮਨਪ੍ਰੀਤ ਬਾਦਲ ਦੀ, ਜੇ ਮਨਪ੍ਰੀਤ ਨੇ ਇੰਨੇ ਕੰਮ ਕਰੇ ਹੁੰਦੇ ਤਾਂ ਪਾਰਟੀ ਅੱਜ ਖੜੀ ਨਾ ਹੁੰਦੀ। ਪੰਚਾਇਤੀ ਇਲੈਕਸ਼ਨ ਹੋਇਆ, ਪੰਚਾਇਤੀ ਇਲੈਕਸ਼ਨ ਦੇ ਲੋਕਾਂ ਨੇ ਕਾਗਜ਼ ਭਰੇ ਸੀਗੇ, ਚੱਕ ਚੱਕ ਨੇ ਵੀਹ ਪਿੰਡਾਂ ਦੇ ਕਾਗਜ਼ ਪਰਾਂ ਮਾਰੇ ਤੇ ਆਪਦੇ ਬੰਦੇ ਬਣਾ ਲਏ ਬਿਨਾਂ ਮੁਕਾਬਲੇ ਜੇਤੂ।
ਜਦੋਂ ਪਿਛਲੀਆਂ ਸਰਕਾਰਾਂ ਨੇ ਆਹ ਕੁਛ ਕੀਤਾ ਤੇ ਅੱਗਲੀਆਂ ਸਰਕਾਰਾਂ ਵੀ ਇਹੀ ਕੁਛ ਕਰਨਗੀਆਂ, ਹੁਣ ਆਪਾਂ ਕੀ ਕਰ ਸਕਦੇ ਇਹਦੇ 'ਚ ਕਿ ਨਹੀਂ?
ਕੀ ਲੱਗਦਾ ਜਿਹੜੇ ਪੰਚਾਇਤਾਂ ਫਿਰ ਠੀਕ ਬਣ ਗਈਆਂ?
ਬਸ ਅਜੇ ਤੱਕ ਨੇ ਜਿਹੜੇ ਕੁਛ ਹੋ ਗਿਆ ਠੀਕ ਹੀ ਹੋ ਗਿਆ।
ਹੂੰ ਗਾਂਹ ਨੂੰ ਫਿਰ ਜੇ ਕਾਂਗਰਸ ਆਉਂਦੀ ਉਹ ਵੀ ਕਰ ਲੈਣਾ ਹੈ,
ਤੇ ਉਹ ਵੀ ਕਰ ਲੈਣਗੇ, ਅੱਗੇ ਕੀਤਾ ਹੀ ਹੈ ਕਾਂਗਰਸ ਨੇ।
ਤਾਂ ਇੱਥੇ ਗਿੱਦੜਬਾਹਾ ਦੇ ਪਿੰਡ ਮੰਦੀਰ 'ਚ ਖੜੇ ਆ ਤਾਂ ਇੱਥੇ ਕਾਫੀ ਜਿਹੜੇ ਮਹਿਫਲ ਲੱਗੀ ਹੋਈ ਸੀ, ਨੌਜਵਾਨ ਵੀ ਹੈਗੇ ਆ ਸਾਡੇ ਨਾਲ, ਤਾਂ ਗੱਲਬਾਤ ਕਰਾਂਗੇ। ਬਾਈ ਕੀ ਮਾਹੌਲ ਲੱਗਦਾ ਗਿੱਦੜਬਾਹਾ ਦਾ?
ਵਧੀਆ ਮਾਹੌਲ ਹੈ ਜੀ, ਵਧੀਆ ਸ਼ਾਂਤ ਮਾਹੌਲ ਹੈ।
ਹੂੰ ਜਿਮਨੀ ਚੋਣ ਹੈ, ਕਿਹਦਾ ਲੱਗਦੇ ਹੋ, ਕੌਣ ਜਿੱਤ ਸਕਦਾ?
ਅੰਮ੍ਰਿਤਾ ਵੜਿੰਗ ਜਿੱਤ ਜਾਣਗੇ।
ਹੂੰ ਕਿਵੇਂ ਦੇਖਦੇ ਹੋ ਅੰਮ੍ਰਿਤਾ ਵੜਿੰਗ ਤਿੰਨ ਵਾਰੀ ਪਹਿਲਾਂ ਰਾਜੇ ਵੜਿੰਗ ਨੂੰ ਬਣਾਤਾ ਇੱਥੋਂ ਦੇ ਲੋਕਾਂ ਨੇ, ਕਹਿੰਦੇ ਹਲਕਾ ਛੱਡ ਕੇ ਉੱਠ ਗਏ।
ਨਹੀਂ, ਹਲਕਾ ਛੱਡ ਕੇ ਨਹੀਂ ਹੁੰਦਾ, ਉਹ ਤਾਂ ਜਿੱਥੇ ਪਾਰਟੀ ਨੇ ਟਿਕਟ ਦਿੱਤੀ ਹੈ, ਪਾਰਟੀ ਨੇ ਜਿੱਥੋਂ ਲੜਾਉਣਾ ਉੱਥੋਂ ਲੜਾਇਆ ਹੀ ਜਾਣਾ। ਜੇ ਰਾਜਾ ਇੱਥੋਂ ਨਾ ਛੱਡਦਾ, ਰਾਜੇ ਨੂੰ ਟਿਕਟ ਨਾ ਮਿਲਦੀ, ਕਿਸੇ ਹੋਰ ਹਲਕੇ 'ਚ ਮਿਲ ਜਾਂਦੀ, ਹਲਕਾ ਤਾਂ ਉੱਥੋਂ ਹੀ ਛੱਡਣਾ ਹੀ ਪੈਣਾ ਸੀ ਨਾ। ਇਹ ਨਹੀਂ ਹੁੰਦਾ ਕਿ ਹਲਕਾ ਛੱਡ ਕੇ ਉੱਠ ਗਿਆ, ਹਲਕਾ ਛੱਡ ਕੇ ਜਿੱਤ ਕੇ ਆਇਆ ਬੰਦਾ, ਐਮਐਲਏ ਤੋਂ ਐਮਪੀ ਬਣ ਕੇ ਆਇਆ, ਪਾਵਰ ਵੱਧ ਕੇ ਆਈ ਹੈ।
ਤੇ ਮਨਪ੍ਰੀਤ ਬਾਦਲ ਵੀ ਹੈ।
ਹਾਂ, ਉਹ ਮਨਪ੍ਰੀਤ ਬਾਦਲ ਵੀ ਹੈ, ਉਹਨੂੰ ਜੋ ਵੋਟ ਪੈਣੀ ਉਹਨੂੰ ਪੈ ਜਾਣੀ ਹੈ।
ਅੱਛਾ, ਕੀ ਲੱਗਦਾ ਬਈ ਮਨਪ੍ਰੀਤ ਬਾਦਲ ਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਜੀ, ਪਹਿਲਾਂ ਵਿਰੋਧੀ ਧਿਰਾਂ ਦੋਨੇ ਕਹਿੰਦੀਆਂ ਸੀ ਵੀ ਬੀਜੇਪੀ ਨਾਲ ਸਾਡਾ ਮੁਕਾਬਲਾ ਹੀ ਨਹੀਂ, ਹੁਣ ਆਪ ਦੀ ਆਪ ਮੰਨਣ ਲੱਗ ਗਏ ਵੀ ਬੀਜੇਪੀ ਜਿਹੜਾ ਟਫ ਮੁਕਾਬਲਾ ਦੇ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੁਝਾਨ ਹੈ ਉਹ ਲੋਕਾਂ ਦਾ ਬੀਜੇਪੀ ਵੱਲ ਵਧ ਰਿਹਾ, ਕਿਉਂਕਿ ਕੰਮ ਕੀਤੇ ਗਏ ਸੀ ਮਨਪ੍ਰੀਤ ਸਿੰਘ ਬਾਦਲ ਦੁਆਰਾ ਔਰ ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਗਰੀਬਾਂ ਦੇ ਲਈ ਲੋਕਡਾਊਨ ਦੇ ਵਿੱਚ ਫ੍ਰੀ ਸਿਲੰਡਰ ਦਿੱਤੇ, ਰਾਸ਼ਨ ਦਿੱਤਾ, ਕਮਰੇ ਆ ਰਹੇ ਹੈ, ਫਲਸ਼ਾਂ ਦਿੱਤੀਆਂ, ਜਾਂ ਫਿਰ ਪੰਜ ਲੱਖ ਦਾ ਇਲਾਜ ਹੈ ਜਿਹੜਾ ਉਹ ਗਰੀਬਾਂ ਦੇ ਲਈ ਬੜਾ ਰਾਹਤ ਸਾਬਤ ਹੋ ਰਿਹਾ। ਲੋਕ ਠੀਕ ਹੈ ਕਿਸਾਨੀ ਮੁੱਦੇ ਚੱਲੇ, ਪਰ ਜਿਹੜੇ ਗਰੀਬ ਲੋਕ ਆ ਉਹ ਸੈਂਟਰ ਦੀਆਂ ਸਕੀਮਾਂ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੋਟ ਪਾ ਰਹੇ ਆ ਤੇ ਮਨਪ੍ਰੀਤ ਸਿੰਘ ਬਾਦਲ ਦਾ ਜਿਹੜਾ ਪੱਲੜਾ ਉਹ ਬੜਾ ਭਾਰੀ।
ਇੱਕ ਇਹ ਲਾਲੀ ਵੀਰਾ ਸਾਡਾ, ਇਹਨੇ ਕਿਹਾ ਵੀ ਗਰੀਬਾਂ ਵਾਸਤੇ ਕਮਰੇ ਆ ਰਹੇ ਆ। ਦਸ ਸਾਲ ਹੋ ਗਏ ਸੈਂਟਰ 'ਚ ਸਰਕਾਰ ਮੋਦੀ ਸਰਕਾਰ ਹੈ, ਤੇ ਦਸ ਸਾਲ ਇੱਥੇ ਕਿਹੜਾ ਕਮਰਾ ਪਿਆ ਪੰਜਾਬ 'ਚ? ਜੇ ਮਨਪ੍ਰੀਤ ਬਾਦਲ ਨੇ ਅੱਜ ਇਲੈਕਸ਼ਨ ਲੜਨਾ ਸੀਗਾ, ਇਦੋਂ ਪਹਿਲਾਂ ਹਰ ਇੱਕ ਪਿੰਡ ਦੇ ਵਿੱਚ ਸੌ ਸੌ ਕਮਰਾ ਗਰੀਬਾਂ ਨੂੰ ਪਵਾ ਦਿੰਦਾ। ਇਹ ਸਿਰਫ ਸ਼ੋਸ਼ੇਬਾਜ਼ੀਆਂ, ਗਰੀਬ ਲੋਕਾਂ ਨੂੰ ਭਰਮਾਇਆ ਜਾਂਦਾ ਕਮਰਿਆਂ ਦੇ ਨਾਂ ਤੇ ਵੀ ਤੁਹਾਨੂੰ ਅਸੀਂ ਕਮਰੇ ਦੇਵਾਂਗੇ, ਤੁਹਾਨੂੰ ਅਸੀਂ ਸੋਲਰ ਸਿਸਟਮ ਦੇ ਦਾਂਗੇ। ਐਡਾ ਕਿੱਡਾ ਡਿਵੈਲਪਮੈਂਟ ਦੇਸ਼ ਹੈ ਇਹ, ਇੰਨੀ ਬੇਰੁਜ਼ਗਾਰੀ ਆ ਸਾਰੇ ਹਿੰਦੁਸਤਾਨ ਦੇ ਵਿੱਚ। ਜੇ ਮਨਪ੍ਰੀਤ ਨੇ ਇਲੈਕਸ਼ਨ ਲੜਨਾ ਸੀਗਾ, ਇਲੈਕਸ਼ਨ ਲੜਦਾ, ਇੱਥੇ ਪਹਿਲਾਂ ਗਰੀਬਾਂ ਨੂੰ ਕੁਝ ਬਣਾ ਕੇ ਦਿੰਦਾ, ਗਰੀਬਾਂ ਦੇ ਬੱਚਿਆਂ ਨੂੰ ਲਵਾਉਂਦਾ, ਜ਼ਿਮੀਂਦਾਰਾਂ ਦੇ ਜਵਾਕਾਂ ਨੂੰ ਲਵਾਉਂਦਾ ਤੇ ਇਲੈਕਸ਼ਨ ਲੜ ਲੈਂਦਾ। ਇਹ ਝਾਂਸਾ ਦੇਣਾ ਗਲਤ ਹੈ ਕਿ ਅਸੀਂ ਤੁਹਾਨੂੰ ਕਮਰੇ ਪਾ ਕੇ ਦੇਵਾਂਗੇ, ਇਹ ਪਾ ਕੇ ਦੇਵਾਂਗੇ। ਆਹ ਮੁੱਦਿਆਂ ਤੇ ਲੜੋ। ਉਹਨੂੰ ਕਹੇ ਆਉਣ ਵਾਲੇ ਸਮੇਂ 'ਚ ਅਸੀਂ ਰੁਜ਼ਗਾਰ ਦੇਵਾਂਗੇ ਲੋਕਾਂ ਨੂੰ, ਭਾਵੇਂ ਗਰੀਬ ਦਾ ਭਾਵੇਂ ਅਮੀਰ ਦਾ, ਜਾਣੀ ਕਿ ਗਰੀਬ ਬੰਦੇ ਨੂੰ ਭਰਮਾਇਆ ਜਾਂਦਾ ਵੀ
ਕੀ ਲੱਗਦਾ ਬਈ ਇਹਨਾਂ ਚੀਜ਼ਾਂ ਦੇ ਹੁੰਦੀ ਹੈ ਕੋਈ ਭਰਮਾ?
ਵੇਖੋ ਜੀ, ਇਹ ਗੱਲ ਨਹੀਂ, ਮਨਪ੍ਰੀਤ ਸਿੰਘ ਬਾਦਲ ਨੂੰ ਜੋ ਜੁਆਇਨ ਕੀਤੇ ਬੀਜੇਪੀ ਬਹੁਤ ਘੱਟ ਟਾਈਮ ਹੋਇਆ। ਮੇਰੇ ਪਿੰਡ ਦੇ ਵਿੱਚ ਚਾਲੀ ਕਮਰੇ ਸੈਕਸ਼ਨ ਹੋਏ ਸੀ ਸੈਂਟਰ ਗਵਰਨਮੈਂਟ ਵੱਲੋਂ, ਤੇ ਕਾਂਗਰਸ ਸਰਕਾਰ ਸੀ, ਇਹਨਾਂ ਦੇ ਆਪ ਦੇ ਮੈਂਬਰ ਸਾਹਿਬ ਨੂੰ ਪੁੱਛ ਲਓ ਤੁਸੀਂ ਕਿੰਨੇ ਤਾਂ ਪਵਾਤੇ ਤੇ ਕਿੰਨੇ ਹਜੇ ਰਹਿੰਦੇ ਤੁਹਾਡੇ ਪਵਾਉਣ ਵਾਲੇ।
ਜੀ ਮਨਪ੍ਰੀਤ ਬਾਦਲ ਤੇ ਬਈ ਇਹ ਵੀ ਲੱਗਦਾ ਨਾ ਪਹਿਲਾਂ ਉਹ ਕਾਂਗਰਸ 'ਚ ਵੀ ਰਹੇ ਆ, ਪਹਿਲਾਂ ਅਕਾਲੀ ਦਲ 'ਚ ਸੀਗੇ, ਜਦੋਂ ਉਹ ਕਹਿੰਦੇ ਵਿਕਾਸ ਹੋਇਆ ਸੀ ਉਦੋਂ ਕਹਿੰਦੇ ਅਕਾਲੀ ਦਲ 'ਚ ਸੀ ਉਹ, ਜਦੋਂ ਲੈਫਟ ਪੰਪ ਲੱਗੇ ਸੀ ਜਿਹੜੀ ਉਹ ਗੱਲਾਂ ਕਰਦੇ ਮੋਟਰਾਂ ਦੀਆਂ।
ਦੇਖੋ, ਜਦੋਂ ਕੋਈ ਬੰਦਾ ਕੈਂਡੀਡੇਟ ਜਿੱਤ ਜਾਂਦਾ ਉਹ ਇੱਕ ਪਾਰਟੀ ਦਾ ਨਹੀਂ ਹੁੰਦਾ, ਉਹ ਸਾਰਿਆਂ ਦਾ ਹੀ ਹੁੰਦਾ। ਜੇ ਆਪਾਂ ਕਾਂਗਰਸ ਦੇ ਵਿੱਚ ਰਹਿੰਦੇ ਹੋਏ ਗੱਲ ਕਰੀਏ ਮਨਪ੍ਰੀਤ ਸਿੰਘ ਬਾਦਲ ਦੀ, ਮੇਰੇ ਪਿੰਡ ਦੇ ਛੱਪੜਾਂ ਦੇ ਵਿਕਾਸ ਲਈ ਤੀਹ ਲੱਖ ਦੀ ਗ੍ਰਾਂਟ ਅਲਾਊਡ ਕੀਤੀ ਸੀ ਉਹਨਾਂ ਨੇ ਇੱਥੇ। ਔਰ ਜਿਹੜਾ ਹੁਸਨਰ ਜਿਹੜਾ ਆਪਣੇ ਕਾਲਜ ਆਇਆ ਉਹ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਜਦੋਂ ਵਿੱਤ ਮੰਤਰੀ ਉਦੋਂ ਦਿੱਤਾ ਗਿਆ, ਕੈਬਨਿਟ ਦੇ ਵਿੱਚ ਨਹੀਂ ਸੀ ਵੜਿੰਗ ਸਾਹਿਬ। ਔਰ ਜਿਹੜਾ ਜੱਚਾ ਬੱਚਾ ਹਸਪਤਾਲ ਹੈ ਉਦੋਂ ਦਿੱਤਾ ਗਿਆ ਜਦੋਂ ਕੈਬਨਿਟ ਦੇ ਵਿੱਚ।
ਇਹ ਤਾਂ ਫਿਰ ਬਾਈ ਕਾਂਗਰਸ 'ਚ ਸੀ ਨਾ ਫਿਰ ਉਦੋਂ ਮਨਪ੍ਰੀਤ।
ਬਾਈ ਜੀ ਕਾਂਗਰਸ ਦੇ ਵਿੱਚ ਨਹੀਂ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਰਕਾਰ ਜਿਹੜੀ ਜੇਤੂ ਹੁੰਦੀ ਹੈ ਉਹ ਇੱਕ ਪਾਰਟੀ ਦਾ ਨਹੀਂ ਹੁੰਦਾ।
ਪਤਾ ਕੀ ਹੈ ਜੀ, ਆਪਾਂ ਕਿਸੇ ਰਾਜੇ ਨੂੰ ਕਹੀਏ ਵੀ ਹਨਾ ਰਾਜੇ ਨੇ ਆਹ ਕਰਤਾ, ਰਾਜੇ ਨੇ ਨਹੀਂ ਕਰਿਆ, ਕਾਂਗਰਸ ਪਾਰਟੀ ਨੇ ਕਰਿਆ। ਜੇ ਮਨਪ੍ਰੀਤ ਕਾਂਗਰਸ ਪਾਰਟੀ 'ਚ ਸੀਗਾ ਤਾਂ ਇੱਥੋਂ ਐਮਐਲਏ ਆਪਣਾ ਮਨਪ੍ਰੀਤ ਆਪਣਾ ਰਾਜਾ ਵੜਿੰਗ ਸੀਗਾ। ਜੇਕਰ ਆਇਆ ਤਾਂ ਕਾਂਗਰਸ ਪਾਰਟੀ ਵੱਲੋਂ ਆਇਆ, ਮਨਪ੍ਰੀਤ ਨੇ ਕਿਹੜਾ ਘਰੋਂ ਦਿੱਤਾ ਜੇ ਖਜ਼ਾਨਾ ਮੰਤਰੀ ਸੀ ਤਾਂ।
ਤੇ ਬਾਈ ਮਨਪ੍ਰੀਤ ਬਾਦਲ ਮਨਪ੍ਰੀਤ ਬਾਦਲ ਫਿਰ ਅੱਜ ਕਹਿੰਦੇ ਆ ਵੀ ਸਾਰਾ ਕੁਝ ਦਿੰਦਾ ਹੀ ਸੈਂਟਰ ਹੈ, ਤੇ ਪਹਿਲਾਂ ਜਿਵੇਂ ਤੁਸੀਂ ਕਹਿੰਦੇ ਹੋ ਕਾਂਗਰਸ ਪਾਰਟੀ ਵੱਲੋਂ ਪ੍ਰਾਪਤੀਆਂ ਗਿਣਾਈ ਜਾਂਦੇ ਹੋ।
ਖਜ਼ਾਨਾ ਹੀ ਖਾਲੀ ਹੈ, ਖਜ਼ਾਨਾ ਹੀ ਖਾਲੀ।
ਪ੍ਰਾਪਤੀਆਂ ਸਰ ਹੈ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਇੱਕ ਜਿਹੜਾ ਵੀ ਕੈਂਡੀਡੇਟ ਜਿੱਤ ਜਾਂਦਾ, ਕਿਉਂਕਿ ਸਾਰਾ ਟੈਕਸ ਜਿਹੜਾ ਇਕੱਠਾ ਹੋ ਕੇ ਪਹਿਲਾਂ ਸੈਂਟਰ ਗਵਰਨਮੈਂਟ ਕੋਲੇ ਜਾਂਦਾ, ਉੱਥੋਂ ਲੈਣਾ ਵੀ ਹੁੰਦਾ, ਨੀਤੀਆਂ ਜਿਹੜੀਆਂ ਉਹ ਘੜਨੀਆਂ ਵੀ ਪੈਂਦੀਆਂ ਵੀ ਕਿਹੜੀ ਚੀਜ਼ ਦੇ ਡਿਵੈਲਪਮੈਂਟ ਵਾਸਤੇ ਸਾਨੂੰ ਪੈਸਾ ਚਾਹੀਦਾ। ਹੁਣ ਗਿੱਦੜਬਾਹਾ ਮਾਰਕਫੈੱਡ ਦੇ ਲਈ ਬਜਟ ਰੱਖਿਆ ਗਿਆ ਸੀ ਮਨਪ੍ਰੀਤ ਸਿੰਘ ਬਾਦਲ, ਕਿਸੇ ਕੈਬਨਿਟ ਦੇ ਵਿੱਚ ਇਹ ਫੈਸਲਾ ਨਹੀਂ ਲਿਆ ਗਿਆ ਸੀ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਦੀ ਜਿਹੜੀ ਸੋਚ ਹੈ ਦੂਰ ਅੰਦੇਸੀ ਸੋਚ ਹੈ।
ਤੇ ਬਈ ਇੱਥੇ ਕੋਈ ਲੱਗਦਾ ਵੀ ਡਿੰਪੀ ਢਿੱਲੋਂ ਵੀ ਹੈ ਮੁਕਾਬਲੇ 'ਚ ਕੋਈ?
ਹਾਂਜੀ ਹਾਂਜੀ, ਡਿੰਪੀ ਢਿੱਲੋਂ ਜਿੱਤ ਰਿਹਾ ਜੀ ਆ ਸੀਟ ਇਸ ਵਾਰ, ਕਿਉਂਕਿ ਹੁਣ ਸਾਡੇ ਕੋਲੇ ਹਲੇ ਤੀਕਰ ਦੋ ਸਾਲ ਸਰਕਾਰ ਦੇ ਪਏ ਆ। ਠੀਕ ਹੈ ਜੀ, ਪਹਿਲਾਂ ਇੱਧਰ ਆਪਣੇ ਵੜਿੰਗ ਸਾਹਿਬ ਦੇ ਮੇਨ ਬੰਦੇ ਖੜੇ ਆ, ਸ਼ਿੰਦਾ ਸਿੰਘ ਮੈਂਬਰ ਜੀ, ਪਹਿਲਾਂ ਇਹਨਾਂ ਨੇ ਕੀਤੀ ਆ ਮੈਂਬਰੀ, ਪਰ ਬਾਰਾਂ ਸਾਲ ਹੋ ਚੁੱਕੇ ਆ ਜੀ ਇਹਨਾਂ ਨੂੰ। ਠੀਕ ਹੈ ਜੀ, ਪਹਿਲਾਂ ਤਾਂ ਰਾਜਾ ਸਾਹਿਬ ਸਾਡੇ ਗਿੱਦੜਬਾਹਾ ਨੂੰ ਛੱਡ ਕੇ ਲੁਧਿਆਣੇ ਜਾ ਵੜੇ, ਐਮਪੀ ਬਣ ਗਏ ਜੀ, ਹੁਣ ਦੁਬਾਰਾ ਫੇਰ ਇੱਕ ਮੌਕਾ ਭਾਲਦੇ ਆ ਜੀ, ਦੱਸੋ। ਤੇ ਇੱਧਰ ਮਨਪ੍ਰੀਤ ਸਿੰਘ ਬਾਦਲ ਦੇ ਬੰਦੇ ਖੜੇ ਆ ਜੀ, ਇਹ ਕਹਿੰਦੇ ਜੀ ਸਾਨੂੰ ਇੱਕ ਮੌਕਾ ਦਿਓ ਜੀ ਹੋਰ, ਵੀਹ ਸਾਲ ਤੁਸੀਂ ਇੱਥੇ ਗਿੱਦੜਬਾਹਾ ਦੇ ਵਿੱਚ ਹੀ ਰਹੇ ਜੀ, ਦੱਸੋ ਕੀ ਕੀਤਾ?
ਤੁਸੀਂ ਕਹਿੰਦੇ ਵੀ ਡਿੰਪੀ ਢਿੱਲੋਂ ਨੂੰ ਹਜੇ ਮੌਕਾ ਨਹੀਂ ਮਿਲਿਆ, ਵੀ ਉਹਨੂੰ ਮਿਲਣਾ ਚਾਹੀਦਾ।
ਹਾਂਜੀ ਹਾਂਜੀ, ਸਾਨੂੰ ਤਾਂ ਇੱਕ ਵੀ ਨਹੀਂ ਮੌਕਾ ਮਿਲਿਆ ਜੀ, ਇਸ ਵਾਰ ਅਸੀਂ ਜਿੱਤਾਂਗੇ, ਨਾਲੇ ਵਿਸ਼ਵਾਸ ਹੈ ਸਾਨੂੰ ਪੂਰਾ।
ਨਹੀਂ, ਸੋਲਾਂ ਸਾਲ ਰਹਿ ਗਿਆ ਮਨਪ੍ਰੀਤ ਬਾਦਲ ਤੇ ਤੇਰਾਂ ਸਾਲ ਰਹਿ ਗਿਆ ਵੜਿੰਗ, ਕੁਝ ਨਹੀਂ ਕੀਤਾ?
ਕੁਝ ਨਹੀਂ ਕੀਤਾ ਜੀ ਇਹਨਾਂ ਨੇ, ਦੱਸੋ ਕੀ ਕੀਤਾ? ਵਿਕਾਸ ਦਿਖਾ ਦਿਓ ਸਾਨੂੰ ਪਿੰਡ ਦੇ ਵਿੱਚ ਕੀ ਕੀਤਾ ਇਹਨਾਂ ਨੇ? ਕੁਝ ਨਹੀਂ ਕੀਤਾ ਜੀ ਇਹਨਾਂ ਨੇ।
ਅਕਾਲੀ ਦਲ ਦੀ ਜਿੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹੀ ਹੈ ਨਾ ਜੀ, ਅਹ ਬਾਈ ਜੀ ਕਹਿ ਰਹੇ ਵੀ ਡਿੰਪੀ ਢਿੱਲੋਂ ਨੂੰ ਮੌਕਾ ਨਹੀਂ ਮਿਲਿਆ, ਹਲਕਾ ਇੰਚਾਰਜ ਡਿੰਪੀ ਢਿੱਲੋਂ ਰਿਹਾ। ਡਿੰਪੀ ਢਿੱਲੋਂ ਦੇ ਕਹਿਣ ਤੇ ਬਿਨਾਂ ਗਿੱਦੜਬਾਹੇ ਦੇ ਵਿੱਚ ਪੱਤਾ ਨਹੀਂ ਹਲਦਾ ਹੁੰਦਾ ਸੀ। ਉਹਨੇ ਭਾਵੇਂ ਇਹ ਨਹੀਂ ਹੁੰਦਾ ਕਿ ਇੱਕ ਐਮਐਲਏ ਬਣ ਗਿਆ, ਕਾਂ ਐਮਐਲਏ ਰਾਜਾ ਸੀਗਾ, ਰਾਜੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਐਮਐਲਏ ਬਣੇ ਨੂੰ, ਸਾਰਾ ਤਾਮਜਾਮ ਡਿੰਪੀ ਦੇ ਦਫ਼ਤਰੋਂ ਚੱਲਦਾ ਹੁੰਦਾ ਸੀਗਾ। ਤੇ ਜੇ ਡਿੰਪੀ ਉਦੋਂ ਕੰਮ ਨਹੀਂ ਕਰਾ ਸਕਿਆ ਤੇ ਬਣ ਕੇ ਕੀ ਕਰਾ ਦੂਗਾ? ਕੰਮ ਕਰਾਉਣਾ ਬੰਦੇ ਦੀ ਜ਼ਰੂਰਤ ਹੁੰਦੀ ਹੈ। ਜਦੋਂ ਉਹਦੀ ਸਰਕਾਰ ਸੀਗੀ ਅਕਾਲੀ ਦਲ ਦੀ, ਡਿੰਪੀ ਉਦੋਂ ਇੰਨੇ ਕੰਮ ਕਰਨ ਦਾ ਲੋਕਾਂ ਦੇ ਕਿ ਅੱਜ ਡਿੰਪੀ ਨੂੰ ਪਿਛਲੇ ਪਲਾਨ ਹਰਨਾ ਨਾ ਪੈਂਦਾ।
ਇਹ ਤਾਂ ਕਹਿੰਦੇ ਤੇਰਾਂ ਸਾਲ ਚ ਕੀ ਰਾਜੇ ਨੇ ਵੀ
ਜਿਹਨੇ ਕੰਮ ਕਰੇ, ਇਹ ਰਾਜੇ ਨੇ ਨਾ ਕੰਮ ਕਰੇ ਰਾਜਾ ਜਿੱਤਦਾ ਕਿਵੇਂ? ਜੇ ਰਾਜੇ ਨੇ ਕੰਮ ਕਰਿਆ ਤਾਂ ਰਾਜਾ ਜਿੱਤ ਗਿਆ ਨਾ। ਹੁਣ ਤਾਂ ਅੱਡੋ ਅੱਡੀ, ਹੁਣ ਮੈਂ ਕਾਂਗਰਸ ਪਾਰਟੀ 'ਚ ਖੜਾ, ਮੈਂ ਕਾਂਗਰਸ ਪਾਰਟੀ ਨੂੰ ਕਹੂੰਗਾ ਇਹ ਲਾਲੀ ਬਾਈ ਹੈ, ਇਹ ਬੀਜੇਪੀ 'ਚ ਹੈ, ਰਵੀ ਬਾਈ ਮਤਲਬ ਆਮ ਆਦਮੀ ਪਾਰਟੀ 'ਚ, ਉਹਨਾਂ ਨੇ ਕਹਿਣਾ ਹੀ ਹੈ। ਪਰ ਲੋਕਾਂ ਨੇ ਵੇਖਣਾ ਹੁੰਦਾ ਕਿਹਨੇ ਕੀ ਕਰਿਆ। ਜੇ ਰਾਜੇ ਨੇ ਕੰਮ ਨਾ ਕਰੇ ਹੁੰਦੇ ਤਾਂ ਪਿਛਲੇ ਪਲਾਨ ਰਾਜੇ ਨੇ ਹਾਰ ਜਾਣਾ ਸੀ।
ਤੇ ਬਈ ਅਕਾਲੀ ਦਲ ਦਾ ਕੋਈ ਨਾਂ ਨਹੀਂ ਲੈ ਰਿਹਾ, ਬੇਸ਼ੱਕ ਮੈਦਾਨ 'ਚ ਨਹੀਂਗਾ, ਤਾਂ ਉਹਦੀ ਵੋਟ ਤਾਂ ਕੌਣ ਗਿਣਦਾ? ਉਹਦੀ ਵੋਟ ਮਨਪ੍ਰੀਤ ਨੂੰ ਪੈਂਦੀ ਹੈ ਜਾਂ ਡਿੰਪੀ ਵੱਲ?
ਇਹ ਤਾਂ ਜੀ ਵੋਟ ਤਾਂ ਪੈਣੀ ਆ ਬੰਦੇ ਨੂੰ, ਠੀਕ ਹੈ ਜੀ, ਜਿਹੜਾ ਬੰਦਾ ਵੀ ਉਸ ਹਿਸਾਬ ਨਾਲ। ਬਾਕੀ ਇਸ ਵਾਰ ਮੈਨੂੰ ਇੰਜ ਲੱਗ ਰਿਹਾ ਹੈ ਵੀ ਜੋ ਅਕਾਲੀ ਦਲ ਦੀ ਵੋਟ ਸੀਗੀ ਉਹ ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲ ਲਈ ਜ਼ਿਆਦਾ ਆ ਰਹੀ ਹੈ, ਕਿਉਂਕਿ ਇਹ ਵੋਟ ਤਾਂ ਪੈਣੀ ਹੈ ਚਿਹਰੇ ਨੂੰ ਜੀ, ਠੀਕ ਹੈ ਜੀ। ਇਹ ਦੋਨੇ ਬੰਦੇ ਆ, ਮਨਪ੍ਰੀਤ ਬਾਦਲ ਜੀ ਆ, ਇਹਨਾਂ ਨੇ ਪਹਿਲਾਂ ਵੀਹ ਸਾਲ ਤੇ ਉਧਰ ਆਪਣੇ ਵੜਿੰਗ ਸਾਹਿਬ ਜੀ, ਉਹਨਾਂ ਦੀ ਧਰਮ ਪਤਨੀ ਉੱਠੀ ਆ ਜੀ, ਤੇ ਉਹ ਬਾਰਾਂ ਸਾਲ ਹੋ ਗਏ ਜੀ, ਠੀਕ ਹੈ ਜੀ। ਇਹਨਾਂ ਤੋਂ ਲੋਕਾਂ ਦਾ ਜਿਹੜਾ ਮਨ ਬਿਲਕੁਲ ਅੱਕ ਚੁੱਕਿਆ ਹੈ। ਇਸ ਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ।
ਨਹੀਂ, ਡਿੰਪੀ ਢਿੱਲੋਂ ਤਾਂ ਇਹ ਵੀ ਕਹਿੰਦੇ ਨਾ ਬਈ ਦੋਨੇ ਭਰਾ ਜਿਵੇਂ ਮਨਪ੍ਰੀਤ ਬਾਦਲ ਤੇ ਸੁਖਬੀਰ ਬਾਦਲ ਕਹਿੰਦੇ ਇਕੱਠੇ ਹੀ ਐ, ਤੇ ਫਿਰ ਵੋਟ ਫਿਰ ਡਿੰਪੀ ਢਿੱਲੋਂ ਨੂੰ ਕਿਵੇਂ ਪਊ? ਫਿਰ ਉਹ ਤਾਂ ਮਨਪ੍ਰੀਤ ਵੱਲ ਜਾਊ।
ਇਹ ਤਾਂ ਜੀ ਉਹਨਾਂ ਨੇ ਕੰਮ ਕੀਤੇ ਆ ਜੀ, ਠੀਕ ਹੈ।
ਹੂੰ
ਮੇਰੀ ਗੱਲ ਸੁਣੋ ਜੀ, ਜਦੋਂ ਮਰਜ਼ੀ ਉਹਨਾਂ ਨੂੰ ਉਹਨਾਂ ਦੀ ਕੋਠੀ ਜਾ ਵੜੋ ਜੀ, ਨਾਲ ਦੀ ਨਾਲ ਬੰਦੇ ਕੰਮ ਆਉਣ ਵਾਲੇ ਆ ਜੀ ਉਹ।
ਹੂੰ ਹੂੰ।
ਤੇ ਵੜਿੰਗ ਸਾਹਿਬ ਤਾਂ ਤੁਹਾਨੂੰ ਪਤਾ ਹੀ ਮੁਕਤਸਰ, ਉਹਨਾਂ ਦੀ ਰਿਹਾਇਸ਼ ਵੀ ਉੱਥੇ ਆ, ਤੇ ਇਧਰ ਬਾਦਲ ਸਾਹਿਬ ਤਾਂ ਤੁਹਾਨੂੰ ਪਤਾ ਬਾਦਲ ਆ ਜੀ, ਇਹ ਸਾਡੇ ਲੋਕਲ ਬੰਦੇ ਆ ਜੀ, ਠੀਕ ਹੈ ਜੀ।
ਹੂੰ। ਨਹੀਂ ਲੱਗਦਾ ਬਈ ਲੋਕਲ gidderbaha ਚ ਕੋਈ ਹਜੇ ਤੱਕ ਬਣਿਆ ਨਹੀਂ ਐਮਐਲਏ ਕਹਿੰਦੇ।
ਲੋਕਲ ਦੀ ਗੱਲ ਨਹੀਂ ਜੀ, ਵੇਖੋ ਜਿਵੇਂ ਬਾ ਸਾਡੇ ਭਰਾ ਨੇ ਕਿਹਾ ਵੀ ਮਨਪ੍ਰੀਤ ਸਿੰਘ ਬਾਦਲ ਨੇ ਡਿਵੈਲਪਮੈਂਟ ਨਹੀਂ ਕੀਤੀ, ਬੀਜੇਪੀ ਦਾ ਇੱਥੋਂ ਨਾਮੋ ਨਿਸ਼ਾਨ ਨਹੀਂ ਸੀ ਜਦੋਂ ਪਹਿਲਾਂ, ਹੰਸਰਾਜ ਤੋਂ ਬਾਅਦ ਕੋਈ ਖੁੱਲਕ ਨਹੀਂ।
ਹੂੰ ਹੂੰ ਹੂੰ
ਹੁਣ ਇਹ ਆਪ ਦੀ ਆਪ ਕਹਿਣ ਲੱਗ ਗਏ ਯਾਰ ਕਿਸਾਨਾਂ ਨੂੰ ਮੋਟਰਾਂ ਦਿੱਤੀਆਂ, ਕਿਸਾਨੀ ਵੋਟ ਦਾ ਰੁਝਾਨ ਇੱਧਰ ਹੋ ਗਿਆ, ਤੇ ਪੱਕੇ ਖਾਲ ਬਣਾਏ ਸੀ ਮਨਪ੍ਰੀਤ ਬਾਦਲ ਨੇ, ਰੁਝਾਨ ਇੱਧਰ ਹੋ ਗਿਆ।
ਨਹੀਂ, ਅਕਾਲੀ ਦਲ ਦੀ ਵੋਟ ਕਿਵੇਂ ਮੰਨਦੇ ਹੋ? ਅਕਾਲੀ ਦਲ ਜਿਹੜੀ
ਅਕਾਲੀ ਦਲ ਦੀ ਵੋਟ ਇਹੀ ਕਹਿ ਰਹੇ ਨੇ ਜੀ, ਜੇ ਮਨਪ੍ਰੀਤ ਸਿੰਘ ਬਾਦਲ ਨੇ ਅਕਾਲੀ ਦਲ ਮੌਕੇ ਹੁੰਦਾ ਕੰਮ ਕੀਤੇ ਤੇ ਅੱਜ ਵੋਟਾਂ ਦਾ ਰੁਝਾਨ ਵੱਧ ਰਿਹਾ। ਸੁਖ- ਅਹ ਹਰਦੀਪ ਸਿੰਘ ਡਿੰਪੀ ਢਿੱਲੋਂ ਤਾਂ ਪਹਿਲੇ ਕਹਿ ਚੁੱਕੇ ਸੀ ਜਿੱਦਣ ਪਾਰਟੀ ਛੱਡੀ ਵੀ ਅਕਾਲੀ ਦਲ ਦੀ ਵੋਟ ਹੀ ਸਾਰੀ ਮਨਪ੍ਰੀਤ ਨੂੰ ਜਾ ਰਹੀ, ਅਸੀਂ ਤਾਂ ਭੱਜ ਰਹੇ ਹਾਂ।
ਹੂੰ ਅੱਜ ਉਹ ਕਹਿੰਦੇ ਮੇਰੇ ਨਾਲ ਖੜ ਗਏ ਸਾਰੇ।
ਇਹ ਤਾਂ ਜੀ ਆਉਣ ਵਾਲੇ ਰਿਜ਼ਲਟ ਦੱਸ ਦੂਗਾ।
ਹੂੰ
ਜਿਹੜੇ ਸਾਡੇ ਭਰਾ ਦੱਸਦੇ ਆ ਵੀ ਮਨਪ੍ਰੀਤ ਬਾਦਲ ਨੇ ਕੁਝ ਨਹੀਂ ਕੀਤਾ, ਮੈਂ ਜਦੋਂ ਸੀਪੈਟ ਕੈਂਪ ਮੰਦੀਰ ਮਨਪ੍ਰੀਤ ਬਾਦਲ ਨੇ ਲਿਆਂਦਾ, ਦਾਣਾ ਮੰਡੀ ਦਾ ਫੜ ਜਿਹੜਾ ਕਿਸਾਨਾਂ ਵਾਸਤੇ ਮਨਪ੍ਰੀਤ ਬਾਦਲ ਨੇ ਵੱਡਾ ਕੀਤਾ, ਗ੍ਰਿਡ ਮੰਦੀਰ 'ਚ ਮਨਪ੍ਰੀਤ ਬਾਦਲ ਨੇ ਲਿਆਂਦਾ, ਲਿਫਟ ਪੰਪ ਮੰਦੀਰ 'ਚ ਮਨਪ੍ਰੀਤ ਬਾਦਲ ਨੇ ਲਿਆਂਦੇ, ਪੱਕੇ ਖਾਲ ਮਨਪ੍ਰੀਤ ਬਾਦਲ ਨੇ ਲਿਆਂਦੇ। ਤੇ ਇੱਕ ਹੋਰ ਸੀਗੀ ਜਿਹੜੀ ਜੀ ਐਸੀ ਧਰਮਸ਼ਾਲਾ ਉਦੋਂ ਬਹੁਤ ਘੱਟ ਹੁੰਦੀਆਂ ਸੀਗੀਆਂ, ਮਨਪ੍ਰੀਤ ਸਿੰਘ ਬਾਦਲ ਨੇ ਇਹਨਾਂ ਨੂੰ ਅਹ, ਲਿਆਂਦਾ। ਔਰ ਬੱਤੀ ਕਲੋਨੀਆਂ, ਪੰਜ ਪੰਜ ਮਰਲਾਂ ਦੇ ਪਲਾਟ, ਬੱਤੀ ਕਲੋਨੀਆਂ ਮਨਪ੍ਰੀਤ ਸਿੰਘ ਬਾਦਲ ਨੇ ਆਪਦੇ ਸਮੇਂ ਦੇ ਵਿੱਚ ਦਿੱਤੇ।
ਉਹ ਤਾਂ ਬਈ ਕੰਮ ਕਹਿੰਦੇ ਅਕਾਲੀ ਦਲ ਦੀ ਸਰਕਾਰ ਸੀਗੀ, ਤੇ ਪਰ ਉਹ ਕੌਣ ਮੰਨਦਾ ਉਹਨੂੰ? ਅਕਾਲੀ ਦਲ ਦੇ ਕ- ਕੌਣ ਮੰਨ?
ਮੈਂ ਤੁਹਾਨੂੰ ਦੱਸਾਂ, ਇਹ ਕਿਸੇ ਮਨਪ੍ਰੀਤ ਨੇ ਕੁਛ ਨਹੀਂ ਲਿਆਂਦਾ, ਅਕਾਲੀ ਦਲ ਦੀ ਅਹ, ਸਰਕਾਰ ਸੀਗੀ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਸੀ, ਕੋਈ ਮਨਪ੍ਰੀਤ ਦੀ ਦੇਣ ਨਹੀਂ ਸੀ। ਮਨਪ੍ਰੀਤ ਨੇ ਕਿੰਨੀ ਕੁ ਆਪਦੀ ਜ਼ਮੀਨ ਵੇਚ ਕੇ ਗਰੀਬਾਂ ਨੂੰ ਕਲੋਨੀਆਂ ਕੱਟ ਕੇ ਦਿੱਤੀਆਂ। ਇਹ ਜਿਹਦੀ ਸਰਕਾਰ ਹੁੰਦੀ ਆ ਨਾ, ਜਿਹਦੀ ਹੁਣ ਕਾਂਗਰਸ ਦੀ ਸਰਕਾਰ ਹੈ, ਕਾਂਗਰਸ ਦਾ ਬੰਦਾ ਕੰਮ ਕਰਦਾ, ਜੇ ਕੱਲ ਨੂੰ ਕੋਈ ਰਾਜੇ ਨੇ ਕਰੇ, ਰਾਜੇ ਨਹੀਂ ਕਾਂਗਰਸ ਪਾਰਟੀ ਨੇ ਕਰੇ, ਅਕਾਲੀ ਦਲ ਦੀ ਸਰਕਾਰ ਸੀ, ਸਰਕਾਰ ਬ- ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਿਹਾ, ਆਪਦੇ ਹਲਕੇ 'ਚ ਉਹਨੇ ਦਿੱਤੀਆਂ, ਮੋਟਰਾਂ ਦਿੱਤੀਆਂ, ਸਾਰਾ ਕੁਝ ਉਹ ਪ੍ਰਕਾਸ਼ ਸਿੰਘ ਬਾਦਲ ਦਿੱਤਾ ਹੋਇਆ, ਨਾ ਕਿ ਮਨਪ੍ਰੀਤ ਦਾ।
ਹੂੰ
ਮਨਪ੍ਰੀਤ ਤਾਂ ਛੱਡ ਕੇ ਆਪਦੀ ਪਾਰਟੀ ਬਣਾ ਕੇ ਭੱਜ ਗਿਆ ਸੀਗਾ।
ਹੂੰ ਹੂੰ ਤੇ ਬਈ ਅ, ਹੁਣ ਅੱਜ ਅੱਜ ਦੀ ਆਪਾਂ ਗੱਲ ਕਰ ਲਈਏ ਨਾ, ਤਾਂ ਪੁਰਾਣੀਆਂ ਗੱਲਾਂ ਕੋਈ ਕਹਿੰਦਾ ਮੈਂ ਕੀਤਾ, ਅੱਜ ਦੇ ਮੁੱਦੇ ਹੈ ਕੋਈ gidderbaha?
ਇਹ ਨਹੀਂ ਨਾ ਹੁੰਦਾਗਾ ਵੀ ਆਪਾਂ ਨਹੀਂ, ਅੱਜ ਅੱਜ ਜੇ ਅੱਜ ਜੇ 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 ਅੱਜ ਮਨਪ੍ਰੀਤ ਇੱਥੇ ਇਲੈਕਸ਼ਨ ਲੜਦਾ ਹੈ, ਉਹ ਆਪਦਾ ਇੱਕ ਵੀ ਮੁੱਦਾ ਆ ਕੇ ਗਿਣਾਵੇ ਵੀ ਮੈਂ ਆਹ ਕੰਮ ਕੀਤਾ, ਮੈਂ ਪੀਪੀ ਪਾਰਟੀ ਸੀ ਮਨਪ੍ਰੀਤ ਬਾਦਲ ਦੀ, ਜੇ ਮਨਪ੍ਰੀਤ ਨੇ ਇੰਨੇ ਕੰਮ ਕਰੇ ਹੁੰਦੇ ਤਾਂ ਉਹ ਪਾਰਟੀ ਅੱਜ ਖੜੀ ਨਾ ਹੁੰਦੀ।
ਹੂੰ ਹੂੰ
ਉਹ ਪਾਰਟੀ ਕਿੱਧਰ ਗਈ? ਉੱਥੇ ਭਗਤ ਸਿੰਘ ਦੇ ਜਾ ਕੇ ਸਹੁੰ ਖਾ ਕੇ ਤੇ ਉਹ ਫਿਰ ਹੁਣ ਬੀਜੇਪੀ 'ਚ ਰਲ ਗਿਆ।
ਹੂੰ
ਇਹ ਦਲ ਬਦਲੂ ਚਿਹਰੇ ਹੁੰਦੇ ਆ ਬਾਈ।
ਹੂੰ ਲੱਗਦਾ ਗਾਂਹ ਨੂੰ ਫਿਰ ਫੇਰ ਬ- ਬਦਲਿਆ ਜਾ ਸਕਦਾ।
ਉਹ ਤਾਂ ਜਨਤਾ ਤੇ ਅਸੀਂ ਆਪ- ਆਪਾਂ ਕੁਝ ਨਹੀਂ ਕਹਿ ਸਕਦੇ, ਮੈਨੂੰ ਨਹੀਂ ਪਤਾ ਵੀ ਤੂੰ ਵੋਟ ਕਿੱਥੇ ਪਾਉਣੀ ਹੈ।
ਹੂੰ।
ਉਹ ਜਿਹਨੂੰ ਕੋਈ ਪਿਆਰਾ ਲੱਗਦਾ ਹੈ, ਠੀਕ ਹੈ, ਜਿਹਨੇ ਮਨਪ੍ਰੀਤ ਚੰਗਾ ਲੱਗਦਾ ਉਹਨੇ ਮਨਪ੍ਰੀਤ ਨੂੰ ਪਾ ਦੇਣੀ ਹੈ, ਜਿਹਨੇ ਡਿੰਪੀ ਚੰਗਾ ਲੱਗਦਾ ਉਹਨੇ ਡਿੰਪੀ ਨੂੰ ਪਾ ਦੇਣੀ, ਜਿਹਨੇ ਰਾਜ ਨੂੰ ਪਾਉਣੀ ਹੈ, ਅੰਮ੍ਰਿਤਾ ਵੜਿੰਗ ਨੂੰ ਉਹਨੇ ਪਾ ਦੇਣੀ ਹੈ। ਇਹ ਨਹੀਂ ਹੁੰਦਾਗਾ। ਮੁੱਦਿਆਂ ਦੀ ਗੱਲ ਹੈ, ਬੰਦਿਆਂ ਦੀ ਗੱਲ ਹੈ। ਜੇ ਕਾਂਗਰਸ ਪਾਰਟੀ ਨੇ ਕੰਮ ਕਰਿਆ ਤਾਂ ਅੰਮ੍ਰਿਤਾ ਵੜਿੰਗ ਨੂੰ ਟਿਕਟ ਕਾਂਗਰਸ ਪਾਰਟੀ ਨੇ ਦਿੱਤੀ, ਨਾ ਕਿ ਰਾਜੇ ਨੇ ਦਿੱਤੀ ਹੈ। ਜੇ ਝਾੜੂ ਦੀ ਪਾਰਟੀ ਚੋਂ ਡਿੰਪੀ ਬਾਈ ਉੱਠਿਆ ਤਾਂ ਉਹ ਅ, ਝਾੜੂ ਵਾਲਿਆਂ ਨੇ ਅ, ਟਿਕਟ ਦਿੱਤੀ ਆ ਉਹਨੂੰ। ਜੇ ਮਨਪ੍ਰੀਤ ਉੱਠਿਆ ਤਾਂ ਬੀਜੇਪੀ ਨੇ ਦਿੱਤੀ ਹੈ। ਉਹ ਵੇਖੋ ਵੀ ਜਿਹੜੀਆਂ ਪਾਰਟੀਆਂ ਨੇ ਕੰਮ ਕਰਿਆ, ਜੇ ਝਾੜੂ ਨੇ ਕੰਮ ਕਰੇ ਹੋਣਗੇ ਤਾਂ ਬਾਈ ਡਿੰਪੀ ਜਿੱਤ ਜੂਗਾ, ਜੇ ਰਾਜੇ ਨੇ ਕਰਿਆ ਤਾਂ ਕਾਂਗਰਸ ਪਾਰਟੀ ਨੇ ਕਰਿਆ ਤਾਂ ਰਾਜਾ ਜਿੱਤ ਜੂਗਾ।
ਤੇ ਬਈ ਲੱਗਦਾ ਲੱਗਦਾ ਕੋਈ ਮੁੱਦੇ ਗਿੱਦੜਬਾਹਾ ਚ ਚੱਲਦੇ ਆ ਮੁੱਦੇ, ਜਿਵੇਂ ਮੁੱਖ ਮੰਤਰੀ ਵੀ ਆ ਕੇ ਗਏ ਆ ਭਗਵੰਤ ਮਾਨ, ਤਾਂ ਉਹ ਗੱਲਾਂ ਉਹੀ ਚੁਟਕਲੇ ਹੀ ਸੁਣਾ ਕੇ ਜਾਂਦੇ ਸਟੇਜ ਤੇ, ਜਿਵੇਂ ਮੈਂ ਤਾਂ ਨਟ ਬੋਲਟ ਖੋਲ ਲੈਣਾ, ਉੱਨੀ ਬਾਈ ਦੀ ਚਾਬੀ ਦੀਆਂ ਗੱਲਾਂ ਕਰਦੇ ਆ, ਉਹ ਉਹ ਗੱਲਾਂ ਕਰਦੇ ਆ, ਉਹ ਕੋਈ ਹੈ ਮੁੱਦੇ?
ਜੇ ਬੀਜੇਪੀ ਪਸੰਦ ਆ ਤਾਂ
ਅ, ਇਹ ਸਭ ਤੋਂ ਪਹਿਲਾਂ ਤਾਂ ਨਸ਼ੇ ਦਾ ਮੁੱਦਾ ਜੀ ਜ਼ਿਆਦਾ, ਠੀਕ ਹੈ ਜੀ, ਨਸ਼ੇ ਦਾ ਮੁੱਦਾ, ਨਸ਼ਾ ਖਤਮ ਹੋਣਾ ਚਾਹੀਦਾ।
ਹੂੰ ਇਹ ਤਾਂ ਸਟੇਜ ਤੇ ਛੇੜਿਆ ਹੀ ਨਹੀਂ ਕਦੇ ਮੁੱਖ ਮੰਤਰੀ ਨੇ।
ਇਹ ਜੀ ਕੋਈ ਗੱਲ ਨਹੀਂ, ਇਸ ਵਾਰ ਅਸੀਂ ਹੁਣ ਕੱਲ ਨੂੰ ਆ ਰਹੇ ਆ ਜੀ, ਠੀਕ ਹੈ ਜੀ, ਉਹਨਾਂ ਤੱਕ ਪਹੁੰਚਾਉਣੇ ਆ ਵੀ ਨਸ਼ੇ ਦਾ ਮੁੱਦਾ ਤੁਸੀਂ ਕਰੋ, ਠੀਕ ਹੈ।
ਹੂੰ ਹੂੰ
ਤੇ ਦੂਜੇ ਨੰਬਰ ਤੇ ਜੀ ਅਹ ਹੁਣ ਤੱਕ ਇਹ ਕਹਿੰਦੇ ਰੋਜ਼ਗਾਰ ਦੀ ਗੱਲ ਕਰਦੇ, ਚੁਤਾਲੀ ਹਜ਼ਾਰ ਨੌਕਰੀਆਂ ਅਸੀਂ ਦੋ- ਦੇ ਚੁੱਕੇ ਆ ਜੀ ਹੁਣ ਤੱਕ, ਠੀਕ ਹੈ ਜੀ। ਆਪਣੇ ਪਿੰਡ ਦੇ ਵਿੱਚੋਂ ਕਈਆਂ ਨੂੰ ਮਿਲੀਆਂ ਹੋਣਗੀਆਂ, ਪਰ ਇਹਨਾਂ ਨੇ ਤਾਂ ਜੇ ਦੱਸੋ ਜੀ ਬਾਰਾਂ ਸਾਲ ਹੋ ਗਏ ਕਾਂਗਰਸ ਪਾਰਟੀ।
ਹੂੰ ਬਈ ਕੱਚੇ ਮੁਲਾਜ਼ਮ ਆ ਜਿਹੜੇ ਠੇਕੇ ਤੇ ਮੁਲਾਜ਼ਮ ਆ ਨਾ, ਡਿੰਪੀ ਢਿੱਲੋਂ ਦੇ ਬਾਹਰ ਚ ਬਈ ਨਿੱਤ ਬੈਠੇ ਹੁੰਦੇ ਆ।
ਇਹ ਵੀ ਜੀ ਹੌਲੀ ਹੌਲੀ ਮੁੱਦੇ ਹੁਣ ਜਿਮਨੀ ਚੋਣਾਂ ਕਰਕੇ ਜ਼ਿਆਦਾ ਹੋ ਰਿਹਾ ਜੀ, ਪਰ ਆ ਹੁਣ ਗਿਆਰਾਂ ਕੁਛ ਨੂੰ ਨੌਕਰੀ ਦਿੱ- ਦਿੱਤੀ ਹੈ ਜੀ ਕਿ ਜਿੱਤ ਕੇ ਆਈ ਸੀਗੇ ਜੀ, ਇਹ ਸਾਰਿਆਂ ਨੂੰ ਨੌਕਰੀ ਮਿਲੂਗੀ ਜੀ, ਕੋਈ ਚੱਕਰ ਨਹੀਂ ਜੀ ਇਹਦਾ ਜੀ।
ਹੂੰ
ਜੇ ਝਾੜੂ ਸਰਕਾਰ ਨੇ ਇੰਨੇ ਕੰਮ ਕਰੇ ਹੁੰਦੇ ਨਾ ਬਾਈ, ਡਿੰਪੀ ਦੇ ਬਾਰ 'ਚ ਧਰਨਾ ਨਹੀਂ ਹੋਣਾ ਸੀ ਕੋਈ ਵੀ।
ਹੂੰ
ਲੋਕਾਂ ਨੇ ਵਿਸ਼ਵਾਸ ਕਰਿਆ ਸੀ, ਅਕਾਲੀਆਂ ਨੇ ਕਾਂਗਰਸੀਆਂ ਨੇ ਰਲ ਕੇ ਆਮ ਆਦਮੀ ਨੂੰ ਵੋਟਾਂ ਪਾਈਆਂ ਸੀਗੀਆਂ।
ਹੂੰ
ਸਾਰੇ ਕਾਂਗਰਸ ਤੋਂ ਅਕਾਲੀਆਂ ਤੋਂ ਲੋਕ ਥੋੜੇ ਜਿਹੇ ਤੰਗ ਹੋ ਗਏ ਸੀ, ਨਿਰਾਸ਼ ਹੋ ਗਏ ਸੀ, ਜਿੰਨੀ ਵੋਟ ਸੀ ਵੀ ਆਪਾਂ ਇੱਕ ਵਾਰੀ ਬਦਲਾਅ ਵੇਖੀਏ। ਬਦਲਾਅ ਨੇ ਕੀ ਕਰਿਆ? ਸੀਐਮ ਭਗਵੰਤ ਸਿੰਘ ਮਾਨ ਜੀ ਬੋਲਦੇ ਆ ਕਿਸੇ ਸਟੇਜ ਤੇ ਇੱਕ ਵਾਰੀ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਇੰਨੇ ਲੋਕ ਜੌਬ ਲਵਾਤੀ? ਇੱਥੇ ਹੁਣ ਆ ਕੇ ਕਹਿਣ ਵੀ ਅਸੀਂ ਇੰਨੇ ਜਿਹੜੇ ਧਰਨੇ ਲਾਈ ਬੈਠੇ ਆ ਉਹਨਾਂ ਨੂੰ ਪੱਕੇ ਕਰ ਦਿਓ। ਤੁਹਾਡੀ ਸਰਕਾਰ ਹੈ, ਤਿੰਨ ਸਾਲਾਂ 'ਚ ਤੁਸੀਂ ਪੱਕਾ ਨਹੀਂ ਕਰ ਸਕੇ, ਮਗਰਲੇ ਦੋ ਸਾਲਾਂ 'ਚ ਕੀ ਕਰ ਦੋਗੇ? ਯਾਨੀ ਕਿ ਜੇ ਵੋਟਾਂ ਲੈਣੀਆਂ ਤਾਂ ਕੰਮ ਕਰਕੇ ਦਿਖਾਉਣਾ ਪੈਂਦਾ ਵੀ ਅਸੀਂ ਆਹ ਕੰਮ ਕਰਿਆ, ਇਸ ਮੁੱਦਿਆਂ ਤੇ ਸਾਨੂੰ ਵੋਟ ਦਿਓ। ਆਹ ਮਧੀਰ ਪਿੰਡ ਆ, ਇੱਥੇ ਕਿੰਨੇ ਕੁ ਝਾੜੂ ਨੇ ਕੰਮ ਕਰਤੇ? ਇੱਕ ਗ੍ਰਾਂਟ ਨਹੀਂ ਆਈ ਕਿਸੇ ਨੂੰ। ਪੰਚਾਇਤੀ ਇਲੈਕਸ਼ਨ ਹੋਇਆ, ਪੰਚਾਇਤੀ ਇਲੈਕਸ਼ਨ ਦੇ ਲੋਕਾਂ ਨੇ ਕਾਗਜ਼ ਭਰੇ ਸੀਗੇ, ਚੱਕ ਚੱਕ ਨੇ ਵੀਹ ਪਿੰਡਾਂ ਦੇ ਕਾਗਜ਼ ਪਰਾਂ ਮਾਰੇ ਤੇ ਆਪਦੇ ਬੰਦੇ ਬਣਾ ਲਏ ਬਿਨਾਂ ਮੁਕਾਬਲੇ ਜੇਤੂ। ਹਜੇ ਤੱਕ ਉਹ ਹਾਈ ਕੋਰਟ 'ਚ ਕੇਸ ਪਿਆ।
ਕੀ ਲੱਗਦਾ ਵੀ ਪੰਚਾਇਤਾਂ ਦਾ ਹੈ ਕੋਈ ਅਸਰ?
ਇਹ ਜੀ ਮੇਰੀ ਗੱਲ ਸੁਣੋ ਜੀ, ਜਦੋਂ ਰਾਜੇ ਵੜਿੰਗ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਸਾਡੇ ਪਿੰਡ ਦੇ ਵਿੱਚੋਂ ਗੁਰਤਾਰ ਸਿੰਘ ਜੀ ਉਹਨਾਂ ਦੀ ਧਰਮ ਪਤਨੀ ਜੀ ਨੂੰ ਬਣਾਇਆ ਸੀ ਇਹਨਾਂ ਨੇ, ਧੱਕੇ ਨਾਲ ਬਣਾਇਆ ਸ਼ਰੇਆਮ, ਐਸਸੀ ਭਾਈਚਾਰੇ ਦਾ ਬੰਦਾ ਠਾਇਆ ਸੀ ਅਸੀਂ, ਉਹਨਾਂ ਦੇ ਕਾਗਜ਼ ਉਹਦੀ ਫਾਈਲ ਹੁਣ ਤੱਕ ਉਹਦੇ ਘਰੇ ਪਈ ਆ।
ਨਹੀਂ ਫਿਰ ਪਿਰਤੀ ਪੈ ਗਈ ਵੀ ਰੀਤ ਗਾਂਹ ਹੀ ਤੋਰੀ ਜਾਣੀ ਹੈ, ਇਹ ਇਹਨੂੰ ਹੱਲ ਨਹੀਂ ਕਰਨਾ।
ਨਹੀਂ ਜੀ, ਵੈਸੇ ਹੋਣੀਆਂ ਤਾਂ ਚਾਹੀਦੀਆਂ, ਚਲੋ ਇਲੈਕਸ਼ਨ ਤਾਂ ਸਹੀ ਹੋਣੇ ਚਾਹੀਦੇ ਆ ਜੀ, ਠੀਕ ਹੈ ਜੀ, ਇਹ ਤਾਂ ਸ਼ੁਰੂ ਦੀ ਚੱਲਦੀ ਆਈ ਆ ਜੀ।
ਹੂੰ
ਜਦ
ਨਹੀਂ ਇਹਦੀ ਫਿਰ ਨਹੀਂ ਉਹ ਠੀਕ ਹੈ ਬਜ਼ੁਰਗੋ, ਗੱਲ ਹੈ ਵੀ ਫਿਰ ਇਹ ਛੱਡਣੀ ਤਾਂ ਪਊ ਨਾ ਰੀਤ ਆਪਾਂ ਨੂੰ ਕਿਸੇ ਦਿਨ।
ਅਕਾਲੀਆਂ ਨੇ ਕਿਹੜਾ ਘੱਟ ਕੀਤੇ? ਅਕਾਲੀਆਂ ਨੇ ਵੀ ਇਵੇਂ ਬਣਾਏ ਸੀ, ਤੇ ਜੇ ਝਾੜੂ ਵਾਲੇ ਨੇ ਬਣਾ ਤੇ ਫਿਰ ਕੀ ਦਵਾ?
ਨਹੀਂ ਉਹ ਠੀਕ ਹੈ ਕੀਤੇ, ਇਹ ਛੱਡਣੀ ਤਾਂ ਪਊ ਨਾ। ਨਹੀਂ ਕੀ ਚਾਹੁੰਦੇ ਹੋ ਵੀ ਤੁਸੀਂ ਇਹ ਮਸਲਾ ਇਸ ਵਾਲਾ ਐਂ ਚੱਲਣਾ ਚਾਹੀਦਾ ਫਿਰ?
ਮੈਂ ਤਾਂ ਕਹਿੰਦਾ ਇਵੇਂ ਚੱਲਣ ਦੇ ਵਧੀਆ।
ਹੂੰ ਦੇਖੋ ਇਹ ਸਰਕਾਰ ਫਿਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਦਲਾਅ ਵਾਲੀ ਸਰਕਾਰ ਸੀ ਫਿਰ।
ਜਦੋਂ ਪਿਛ ਜਦੋਂ ਪਿਛਲੀਆਂ ਜਦੋਂ ਪਿਛਲੀਆਂ ਜਦੋਂ ਪਿਛਲੀਆਂ ਸਰਕਾਰਾਂ ਨੇ ਆਹ ਕੁਛ ਕੀਤਾ ਤੇ ਅੱਗੇਲੀਆਂ ਸਰਕਾਰਾਂ ਵੀ ਇਹੀ ਕੁਛ ਕਰਨਗੀਆਂ। ਹੁਣ ਆਪਾਂ ਕੀ ਕਰ ਸਕਦੇ ਇਹਦੇ 'ਚ ਕਿ ਨਹੀਂ?
ਕੀ ਲੱਗਦਾ ਜਿਹੜੇ ਪੰਚਾਇਤਾਂ ਫਿਰ ਠੀਕ ਬਣ ਗਈਆਂ?
ਬਸ ਅਸੀਂ ਤਾਂ ਕਹਿੰਦੇ ਜਿਹੜਾ ਕੁਛ ਹੋ ਗਿਆ ਠੀਕ ਹੀ ਹੋ ਗਿਆ।
ਹੂੰ ਗਾਂਹ ਨੂੰ ਫਿਰ ਜੇ ਕਾਂਗਰਸ ਆਉਂਦੀ, ਉਹ ਵੀ ਕਰ ਲੈਣਾ ਹੈ।
ਤੇ ਉਹ ਵੀ ਕਰ ਲੈਣਗੇ, ਅੱਗੇ ਕੀਤਾ ਹੀ ਆ ਕਾਂਗਰਸ ਨੇ।
ਤਾਂ ਲੋਕ ਵੀ ਇਹੀ ਚਾਹੁੰਦੇ ਆ ਵੀ ਆਈ ਵਾਰੀ ਸਾਡੇ ਨਾਲ ਧੱਕਾ ਧੋਕਾ ਹੁੰਦਾ ਰਵੇ। ਕੋਈ ਮੁੱਦੇ ਮਾਦੇ ਮੇਰੇ ਖਿਆਲ ਚ ਗਿੱਦੜਬਾਹਾ ਚੋਂ ਗਾਇਬ ਹੀ ਹੈ। ਅ, ਲਗਭਗ ਚਿਹਰੇ ਦੇਖੇ ਜਾਂਦੇ ਆ ਗਿੱਦੜਬਾਹਾ ਦੇ ਵਿੱਚ, ਜਿਵੇਂ ਕਿ ਆਪਾਂ ਗੱਲਬਾਤ ਕੀਤੀ ਆ, ਤਾਂ ਅੱਗੇ ਵੀ ਗੱਲਬਾਤ ਕਰਾਂਗੇ। ਧੰਨਵਾਦ।